ਅੱਜ ਰੇਲਵੇ ਬ੍ਰਿਜ ਜਿਹੜਾ ਮੁਲਤਾਨੀਆ ਪੁਲ ਹੈ, ਉਹਦੇ ਰਸਮੀ ਤੌਰ ਤੇ ਉਦਘਾਟਨ ਵਾਸਤੇ ਇਕੱਠੇ ਹੋਏ ਹਾਂ। ਬੜੇ ਚਿਰਾਂ ਤੋਂ ਚੱਲੀ ਆ ਰਹੀ ਇਹ ਮੰਗ ਸੀਗੀ, ਕਿਉਂਕਿ ਬਠਿੰਡਾ ਦੇਸ਼ ਦੇ ਵੱਡੇ ਜੰਕਸ਼ਨਾਂ ਦੇ ਵਿੱਚ, ਰੇਲਵੇ ਜੰਕਸ਼ਨਾਂ ਦੇ ਵਿੱਚ ਸ਼ੁਮਾਰ ਹੁੰਦਾ ਹੈ। ਤਾਂ ਇਸ ਕਰਕੇ ਪਾਪੂਲੇਸ਼ਨ ਦੇ ਨਾਲ ਨਾਲ ਟ੍ਰੇਨਾਂ ਦੀ ਗਿਣਤੀ ਵੀ ਦਿਨ ਬ ਦਿਨ ਵੱਧ ਰਹੀ ਹੈ। ਤਾਂ ਉਹਦੇ ਕਰਕੇ ਕਈ ਪੁਲ ਐਸੇ ਨੇ ਜਿੱਥੋਂ ਬਠਿੰਡਾ ਕਈ ਭਾਗਾਂ 'ਚ ਵੰਡਿਆ ਜਾਂਦਾ ਹੈ। ਕਈ ਵਾਰੀ ਦੁਕਾਨਾਂ ਪੁਲ ਦੇ ਪਰਲੇ ਪਾਸੇ ਰਹਿ ਜਾਂਦੀਆਂ, ਘਰ ਜਿਹੜੇ ਨੇ ਉਹ ਇੱਧਰ ਰਹਿ ਜਾਂਦੇ ਨੇ। ਕਈ ਵਾਰੀ ਸਕੂਲ ਬੱਚਿਆਂ ਦੇ ਉਹ ਪੁਲ ਦੇ ਦੂਜੇ ਪਾਸੇ ਹੁੰਦੇ ਨੇ, ਘਰ ਇੱਧਰ ਹੁੰਦੇ ਨੇ, ਤਾਂ ਕਾਫੀ ਆਉਣਾ ਜਾਣਾ ਦੁਸ਼ਵਾਰੀਆਂ ਭਰਿਆ ਹੋ ਜਾਂਦਾ। ਸੋ ਇਹ ਸਮੇਂ ਦੀ ਮੰਗ ਹੈ ਕਿ ਸ਼ਾਨਦਾਰ ਲੇਟੈਸਟ ਟੈਕਨੋਲੋਜੀ ਦੀ ਇੰਜੀਨੀਅਰਿੰਗ ਦੇ ਨਾਲ ਅਸੀਂ ਸ਼ਹਿਰਾਂ ਦਾ ਵਿਕਾਸ ਕਰੀਏ। ਸੋ 35 ਸਾਲ ਪੁਰਾਣਾ ਇਹ ਪੁਲ ਸੀਗਾ, 23 ਫੁੱਟ ਦੀ ਇਹਦੀ ਜਿਹੜੀ ਕੈਰੇਜ ਵੇ ਸੀਗੀ ਤੇ ਸਰਵਿਸ ਰੋਡ ਦੀ ਚੌੜਾਈ ਘੱਟ ਹੋਣ ਕਰਕੇ ਮੌਜੂਦਾ ਟ੍ਰੈਫਿਕ ਦੇ ਯੋਗ ਨਹੀਂ ਰਿਹਾ ਸੀਗਾ, ਅਪਡੇਟ ਨਹੀਂ ਰਿਹਾ ਸੀਗਾ। ਸੋ ਬਰਸਾਤਾਂ ਦੇ ਮੌਕੇ ਤੇ ਇਹਨੂੰ ਬੰਦ ਵੀ ਕਰਨਾ ਪੈਂਦਾ ਸੀ ਰਿਪੇਅਰ ਵਾਸਤੇ। ਸੋ 38.08 ਕਰੋੜ, ਯਾਨੀ ਕਿ 38 ਕਰੋੜ 8 ਲੱਖ ਰੁਪਏ ਦੀ ਲਾਗਤ ਨਾਲ ਇਹ ਲਗਭਗ 1 ਕਿਲੋਮੀਟਰ ਦੀ ਥੋੜ੍ਹੀ ਜਿਹੀ ਘੱਟ ਹੈ 1 ਕਿਲੋਮੀਟਰ ਤੋਂ, 1 ਕਿਲੋਮੀਟਰ ਦੀ ਚੌੜਾਈ ਦਾ ਇਹ ਲੰਬਾਈ ਦਾ ਪੁਲ ਹੈ ਤੇ 23 ਫੁੱਟ ਤੋਂ ਵਧਾ ਕੇ 34.5 ਫੁੱਟ ਦੀ ਚੌੜਾਈ ਕੀਤੀ ਹੈ। ਸੋ ਇਹਦੇ ਪੁਲ ਦੇ ਹੇਠਾਂ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੀ ਟੈਕਨੋਲੋਜੀ ਆ ਗਈ ਕਿ ਪੁਲ ਦੇ ਥੱਲੇ ਵਾਲਾ ਜਿਹੜਾ ਹਿੱਸਾ ਹੈ ਉਹਨੂੰ ਵੀ ਇਸਤੇਮਾਲ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਸੋ ਸਪੋਰਟਸ ਨਾਲ ਸੰਬੰਧਿਤ ground, skating, basketball court, walking track, so gym space ਵਾਸਤੇ ਵੀ ਉਹਨੂੰ ਇਸਤੇਮਾਲ ਕਰਾਂਗੇ। ਤੇ 11 ਸਤੰਬਰ 2023 ਨੂੰ ਇਹਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ ਸੀਗਾ। ਵੈਸੇ ਤਾਂ ਚੱਲ ਪਿਆ, ਮੈਂ ਇਹ ਕਹਿਤਾ ਸੀਗਾ ਕਿ ਇਹ ਜ਼ਰੂਰੀ ਨਹੀਂ ਕਿ ਜੇ ਮੈਂ ਨਾ ਆ ਸਕਾਂ ਤਾਂ ਆਪਾਂ ਪੁਲ ਨਹੀਂ ਚਲਾਉਣਾ। ਸੋ ਰਸਮੀ ਤੌਰ ਤੇ ਅੱਜ ਉਦਘਾਟਨ ਹੈ ਤੇ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ, ਜਿਹੜੇ ਵੀ ਇਸ ਇਲਾਕੇ ਦੇ ਲੋਕ ਜਿਹੜੇ ਇਸ ਪੁਲ ਤੋਂ ਫਾਇਦਾ ਲੈਣਗੇ, ਮੈਂ ਮੁਬਾਰਕਾਂ ਦਿੰਦਾ।